ਫਿਰ ਮਾਂ ਤੂੰ ਘਰ ਕਾਹਤੋਂ ਛੱਡ ਆਈ ਆ?
ਬਸ ਬੇਟੇ, ਮੇਰਾ ਉਹ ਮੁੰਡਾ ਨਹੀਂ ਸੀ ਮੈਨੂੰ ਜਾਣਦਾ, ਰੋਟੀ ਨਹੀਂ ਸੀ ਦਿੰਦਾ, ਆਪ ਖਾ ਲੈਂਦੇ, ਮੈਨੂੰ ਇਹ ਮੇਰੇ ਬਾਰੇ ਕਹਿੰਦੇ ਸੀ ਹੈ ਨਹੀਂ ਆ।
ਹੁਣ ਮਾਂ ਦਾ ਦੇਖੋ ਜਮਾਂ ਹੀ ਸ਼ਾਰਟ ਟਰਮ ਮੈਮਰੀ ਲਾਸ ਹੋ ਗਿਆ, ਜਿਵੇਂ ਜਮਾਂ ਹੀ ਗੱਲ ਨਾਲ ਦੀ ਨਾਲ ਹੀ ਭੁੱਲ ਜਾਂਦੇ, ਨਾਲ ਦੀ ਨਾਲ ਹੀ ਬੱਚਿਆਂ ਦਾ ਨਾਮ ਭੁੱਲ ਜਾਂਦੇ, ਫਿਰ ਕਾਫੀ ਜ਼ੋਰ ਪਾ ਕੇ ਯਾਦ ਕਰਦੇ।
ਬੇਟੇ, ਮੈਨੂੰ ਘਰ ਲੈ ਚੱਲ ਆਪਣੇ, ਛੱਡ ਕੇ ਆ ਘਰ।
ਹਾਂ ਚੱਲਦੇ ਆ ਮਾਂ, ਚੱਲਦੇ ਆ, ਚੱਲਦੇ ਆ, ਤੇਰੀ ਨੂੰਹ ਕੋਲੇ ਚੱਲਦੇ ਆ ਆਪਾਂ, ਚੱਲਦੇ ਆ, ਚੱਲਦੇ ਆ ਮਾਂ।
ਮੇਰੀ ਨੂੰਹ ਕੋ ਛੱਡ ਆ ਮੈਨੂੰ, ਉਹ ਮੇਰੀ ਸੇਵਾ ਕਰੇਗੀ।
ਠੀਕ ਆ ਮਾਂ, ਠੀਕ ਆ ਮਾਂ।
ਤੈਨੂੰ ਰੱਬ ਨੇ ਇੰਨਾ ਕੁ ਦੇਣਾ ਨਾ, ਤਰ ਤਰ ਭੁੱਲੇਗਾ।
ਧੰਨਵਾਦ ਮਾਂ, ਧੰਨਵਾਦ ਮਾਂ। ਮੈਨੂੰ ਤਾਂ ਆਪ ਪਤਾ ਹੀ ਨਹੀਂ ਲੱਗਦਾ ਮੈਂ ਕਿੱਥੇ ਧਰਿਆ ਕਿੱਥੇ ਭੁੱਲਿਆ। ਮੈਨੂੰ ਤਾਂ ਇੰਨੀ ਬਾਬੇ ਨੇ ਕਿਰਪਾ ਕਰਤੀ ਆ ਤੇ ਮੈਂ ਤਾਂ ਬੇਬੇ ਇਹੀ ਭੁੱਲ ਗਿਆ।
ਮੈਨੂੰ ਵੀ ਭੁੱਲ ਗਿਆ ਮੈਂ
ਨਾ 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 ਨਾ, ਤੈਨੂੰ ਨਹੀਂ ਭੁੱਲਦਾ ਮਾਂ, ਤੈਨੂੰ ਨਹੀਂ ਭੁੱਲਦਾ ਮਾਂ। ਇਹ ਇੰਨਾ ਪਿਆਰ ਕਰਨ ਵਾਲੀਆਂ ਇਹਨਾਂ ਮਾਵਾਂ ਨੂੰ ਪਤਾ ਨਹੀਂ ਕਿਵੇਂ ਛੱਡ ਦਿੰਦੇ ਨੇ ਉਹ ਪੁੱਤ ਮਾੜੇ ਕਰਮਾਂ ਵਾਲੇ, ਉਹ ਪੋਤਰੇ, ਉਹ ਪੋਤਰੀਆਂ। ਹੋ ਸਕਦਾ ਮਾਂ ਤੰਗ ਕਰਦੀ ਹੋਊ, ਬਾਰ-ਬਾਰ ਸਵਾਲ ਪੁੱਛਦੇ, ਕਿੰਨੀ ਵਾਰ ਇੱਕੋ ਗੱਲ ਕਹੀ ਜਾਂਦੀ, ਕਿਉਂਕਿ ਉਹ ਠੀਕ ਨਹੀਂ ਹੈਗੀ।
ਬੇਟਿਆ।
ਅਸੀਂ ਖਿਝੀ ਜਾਂਦੇ ਹਾਂ ਮੂਹਰਿਓਂ, ਅਸੀਂ ਗੁੱਸਾ ਕਰੀ ਜਾਂਦੇ ਹਾਂ ਮੂਹਰਿਓਂ।
ਗੁੱਸਾ ਨਾ ਕਰਿਆ ਕਰ ਬੇਟੇ ਮੇਰਾ, ਮੈਂ ਤੇਰੀ ਮਾਂ ਆ ਨਾ।
ਨਹੀਂ, ਮੈਂ ਨਹੀਂ ਕਰਦਾ ਮਾਂ ਗੁੱਸਾ। ਹਾਂ, ਤੂੰ ਮੇਰੀ ਮਾਂ ਵਾ।
ਮਾਵਾਂ ਕਹਿੰਦੇ ਮਾਵਾਂ ਠੰਡੀਆਂ ਛਾਵਾਂ ਦੁਨੀਆ ਵਾਲਿਓ।
ਹਾਂ, ਦੁਨੀਆ ਵਾਲੇ। ਇਹਨੂੰ ਕੋਈ ਪਹਿਚਾਣ ਰਿਹਾ?
ਬਹੁਤ ਜ਼ਿਆਦਾ
ਇਹਨੂੰ ਕੋਈ ਜਾਣਦਾ? ਤੁਸੀਂ ਦੇਖਿਆ ਇਹਨੂੰ ਕਦੇ?
ਕੋਈ ਨਹੀਂ ਜਾਣਦਾ।
ਤੁਹਾਨੂੰ ਪਤਾ ਹੈ ਕੌਣ ਆ? ਤੁਹਾਨੂੰ ਪਤਾ ਹੈ ਕੌਣ ਆ, ਕਿਹਦੀ ਮਾਂ ਵਾ? ਪਲੀਜ਼ ਸ਼ੇਅਰ ਕਰਿਓ ਸਾਡੇ ਨਾਲ ਨੰਬਰ, ਫੋਨ ਸਾਡੇ ਨੰਬਰ ਲਿਖੇ ਹੋਏ ਆ ਉੱਪਰ, ਸਾਡੇ ਨਾਲ ਸੰਪਰਕ ਕਰਿਓ। ਜਿਹੜੇ ਮੈਂ ਨੇ ਦੱਸਿਆ ਨਾਮ, ਅਸੀਂ ਪਤਾ ਕਰਾਂਗੇ ਆਪਣੇ ਲੈਵਲ ਤੇ ਵੀ।
ਮੇਰਾ ਨਾਂ ਸ਼ਾਂਤੀ ਆ।
ਤੇਰਾ ਨਾਂ ਸ਼ਾਂਤੀ ਆ?
ਹਾਂ।
ਤੂੰ ਬਰਕਤ ਦੀ ਕੁੜੀ ਆ? ਬਰਕਤ ਦੇ ਘਰ ਵਾਲੀ ਆ ਸੱਚ?
ਹਾਂ।
ਬਰਕਤ ਤੇਰੇ ਘਰ ਵਾਲਾ ਸੀ?
ਹਾਂ।
ਅੱਛਾ, ਸ਼ੱਬੋ ਦੀ ਮਾਂ ਤੂੰ।
ਸੱਬੋ ਦੀ ਮਾਂ ਆ। ਮੈਂ ਸ਼ਾਂਤੀ ਆ।
ਅੱਛਾ ਅੱਛਾ, ਤੂੰ ਸ਼ਾਂਤੀ ਆ।
ਤੇ ਮੈਨੂੰ ਆਪਣੇ ਕੋਲ ਰੱਖ।
ਹਾਂ, ਰੱਖ ਲਿਆ, ਰੱਖ ਲਿਆ ਤੈਨੂੰ ਕੋਲੇ ਰੱਖ ਲਿਆ।
ਬੇਟੇ, ਮੈਨੂੰ ਮਾਰੀ ਨਾ।
ਨਾ, ਕਾਹਤੋਂ ਮਾਰੂੰਗਾ ਮੈਂ ਤੈਨੂੰ? ਤੂੰ ਕਲਮਾ ਪੜ੍ਹਦੀ ਨਹੀਂ? ਕਲਮਾ, ਕਲਮਾ।
ਹਾਂ। ਨਹੀਂ ਬੇਟੇ।
ਨਮਾਜ਼ ਪੜ੍ਹਦੀ? ਨਮਾਜ਼ ਕਰੀ?
ਨਮਾਜ਼ ਪੜ੍ਹ ਲੈਂਦੀ ਆ, ਖੁਦਾ ਦਾ ਨਾਂ ਲੈ ਲੈਂਦੀ ਆ।
ਖੁਦਾ ਨਾਲ ਲੈਣੀ।
ਖੁਦਾਵੰਦ ਦਾ ਸ਼ੁਕਰ ਹੈ ਤੇਰਾ, ਧੰਨਵਾਦ ਤੇਰਾ, ਤੂੰ ਮੈਨੂੰ ਰੱਖਿਆ ਇਹਨੇ।
ਮਾਵਾਂ ਦੀ ਤਕਲੀਫ ਦੇਖੀ ਨਹੀਂ ਜਾਂਦੀ।
ਬੇਟੇ, ਮੇਰੇ ਕੋਲ ਮੈਨੂੰ ਮਾਰੇਗਾ ਤਾਂ ਨਹੀਂ?
ਨਹੀਂ, ਕਾਹਤੋਂ ਮਾਰੂੰਗਾ ਮੈਂ ਆਪਦੀ ਮਾਂ ਨੂੰ? ਇਹ ਸਵਾਲ ਜਿਹੜੇ ਪੁੱਛ ਰਹੀ ਹੈ ਨਾ, ਸਮਝਿਓ, ਮਾਤਾ ਦੀ ਸਾਈਕੀ ਸਮਝੋ ਕਿਉਂ ਪੁੱਛ ਰਹੀ ਹੈ।
ਬੇਟੇ, ਮੈਂ ਕੱਲ੍ਹ ਦੀ ਰੋਟੀ ਖਾਧੀ ਹੋਈ ਆ।
ਪ੍ਰਸ਼ਾਦਾ ਪਾਣੀ ਮਤਲਬ ਹੁਣ ਸਵੇਰੇ ਵੀ ਬਿਸਕਟ ਖਾਧੇ, ਰਸ ਖਾਧੇ ਆ, ਰਾਤ ਵੀ ਪ੍ਰਸ਼ਾਦਾ ਛਕਿਆ ਮਾਂ ਨੇ, ਦੁਪਹਿਰੇ ਵੀ ਛਕਿਆ, ਦੋ ਦੋ ਘੰਟਿਆਂ ਬਾਅਦ ਪ੍ਰਸ਼ਾਦਾ ਦੇਣ ਦੇ ਲਿਆ ਕੇ ਸਾਡੇ ਇੱਥੇ ਸਾਰੇ ਆ ਪਰਿਵਾਰ ਦੇ ਮੈਂਬਰ ਬੈਠੇ ਨੇ ਚਾਰੇ ਪਾਸੇ। ਪ੍ਰਸ਼ਾਦਾ ਪਾਣੀ ਛਕਿਆ ਜੀ ਮਾਤਾ ਨੇ? ਸਰ ਛਕਾਇਆ,
ਛਕਾਇਆ ਜੀ। ਤੜਕੇ ਬਿਸਕੁਟ ਮੈਂ ਦਿੱਤੇ ਆ ਜੀ ਤੇ ਨਾਲ ਚਾਹ ਪਿਆਈ ਹੈ।
ਚਾਹ ਪਿਆਈ। ਤੇ ਹੁਣ ਸਵੇਰ ਦਾ ਸਾਰੇ ਦਾ ਟਾਈਮ ਆ, ਮਾਰਨਿੰਗ ਦਾ ਹੀ।
ਬਸ।
ਬੇਟੇ, ਮੈਨੂੰ ਮਾਰੇਂਗਾ ਤਾਂ ਨਹੀਂ?
ਇਹ ਬੇਸਬਰੀ ਮਾਂ ਦੀ ਦੱਸਦੀ ਆ, ਇਹ ਸਵਾਲ ਮਾਂ ਦੇ ਦੱਸਦੇ ਆ ਵੀ ਕਿੰਨਾ ਕੁ ਟਾਈਮ ਇਹ ਭੁੱਖੀ ਰਹੀ ਆ, ਕਿੱਦਾਂ ਇਹ ਡਰੀ ਹੋਈ ਆ ਵੀ ਮੈਨੂੰ ਮਾਰੇਗਾ ਤਾਂ ਨਹੀਂ ਮੈਨੂੰ।
ਬੇਟੇ।
ਹਾਂ ਮਾਂ।
ਮੈਨੂੰ ਮਾਰੇਂਗਾ ਤਾਂ ਨਹੀਂ?
ਨਹੀਂ ਮਾਂ, ਮੈਂ ਕਾਹਤੋਂ ਮਾਰੂੰਗਾ ਆਪਦੀ ਮਾਂ ਨੂੰ? ਤੂੰ ਤਾਂ ਮੇਰੀ ਬੇਬੇ ਆ। ਹੈਂ? ਨਾ ਬੇਬੇ, ਰੋਣਾ ਨਹੀਂ।
ਬੇਟੇ, ਮੈਂ ਕੱਲ੍ਹ ਦੀ ਰੋਟੀ ਖਾਧੀ।
ਕੋਈ ਨਾ ਮਾਂ, ਦਿੰਨੇ ਰੋਟੀ ਮਾਂ, ਰੋਟੀ ਵੀ ਦੇਵਾਂਗੇ। ਇਹਨੂੰ ਕੋਈ ਪਹਿਚਾਣ ਰਿਹਾ?
ਜ਼ਿਆਦਾ
ਇਹਨੂੰ ਕੋਈ ਜਾਣਦਾ? ਤੁਸੀਂ ਦੇਖਿਆ ਇਹਨੂੰ ਕਦੇ?
ਕੋਈ ਨਹੀਂ ਜਾਣਦਾ।
ਤੁਹਾਨੂੰ ਪਤਾ ਹੈ ਕੌਣ ਆ? ਤੁਹਾਨੂੰ ਪਤਾ ਹੈ ਕੌਣ ਆ, ਕਿਹਦੀ ਮਾਂ ਵਾ? ਪਲੀਜ਼ ਸ਼ੇਅਰ ਕਰਿਓ ਸਾਡੇ ਨਾਲ ਨੰਬਰ, ਫੋਨ ਸਾਡੇ ਨੰਬਰ ਲਿਖੇ ਹੋਏ ਆ ਉੱਪਰ, ਸਾਡੇ ਨਾਲ ਸੰਪਰਕ ਕਰਿਓ। ਜਿਹੜੇ ਮੈਂ ਨੇ ਦੱਸਿਆ ਨਾਮ, ਅਸੀਂ ਪਤਾ ਕਰਾਂਗੇ ਆਪਣੇ ਲੈਵਲ ਤੇ ਵੀ।